ਅੱਜ ਡਿਸਟ੍ਰਿਕਟ gurdaspur ਦੇ ਅੰਦਰ ਹਰ ਸਾਲ ਦੀ ਤਰ੍ਹਾਂ ਅ, ਕਿਸਾਨ ਮੇਲੇ ਦਾ ਆਯੋਜਨ ਕੀਤਾ ਗਿਆ। ਸੋ ਬੇਸਿਕਲੀ ਪੰਜਾਬ ਕਿਉਂਕਿ ਖੇਤੀਬਾੜੀ ਪ੍ਰਧਾਨ ਸੂਬਾ ਹੈ ਔਰ ਪੰਜਾਬ ਦੀ ਇਕੋਨਮੀ ਦਾ ਬਹੁਤ ਵੱਡਾ ਬੇਸ ਹੈ ਖੇਤੀਬਾੜੀ। ਸੋ ਅ, ਖੇਤੀਬਾੜੀ ਦੇ ਅੰਦਰ ਹਰ ਵੇਲੇ ਅਪਡੇਟ ਚੱਲੀ ਰਹਿੰਦੀ ਹੈ, ਚਾਹੇ ਉਹ ਬੀਜਾਂ ਨੂੰ ਲੈ ਕੇ ਹੈ, ਚਾਹੇ ਉਹ ਸੰਦਾਂ ਨੂੰ ਲੈ ਕੇ ਹੈ। ਸੋ ਅ, ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਅ, ਬਾਕੀ ਫੀਲਡ ਦੇ ਅੰਦਰ ਕੰਮ ਕੀਤੇ ਜਾ ਰਹੇ ਆ, ਉੱਥੇ ਖੇਤੀਬਾੜੀ ਨੂੰ ਲੈ ਕੇ ਖਾਸ ਕਰਕੇ ਅ, ਜਿਹੜੀਆਂ ਇਸ ਵੇਲੇ ਚੁਣੌਤੀਆਂ ਨੇ, ਚਾਹੇ ਉਹ ਕਲਾਈਮੇਟ ਚੇਂਜ ਦਾ ਸਵਾਲ ਆ, ਉਹਦਾ ਸਾਡੀਆਂ ਫਸਲਾਂ 'ਤੇ ਕੀ ਅਸਰ ਆ, ਚਾਹੇ ਜਨਰਲੀ ਵਾਤਾਵਰਨ ਦਾ ਸਵਾਲ ਹੈਗਾ ਆ। ਸੋ ਖੇਤੀ ਦੇ ਅੰਦਰ ਅ, ਜਿਹੜੇ ਸਹਾਇਕ ਧੰਦੇ ਆ, ਵਿਸ਼ੇਸ਼ ਤੌਰ 'ਤੇ ਜਿਹੜੇ ਛੋਟੇ ਕਿਸਾਨ ਨੇ, ਉਹਨਾਂ ਦੀ ਅ, ਆਰਥਿਕ ਸਥਿਤੀ ਨੂੰ ਅਪ ਕਰਨ ਦੇ ਲਈ ਸੋ ਇਹ ਜਿਹੜਾ ਮੇਲਾ ਆ, ਬੜਾ ਪਹਿਲੀ ਗੱਲ ਤਾਂ ਇਹ ਆ ਕਿ ਬੜਾ ਇਤਿਹਾਸਕ ਸਾਡੀ ਇਹ ਅ, ਯੂਨੀਵਰਸਿਟੀ ਦਾ ਕੈਂਪਸ ਹੈ। ਉੱਨੀ ਸੌ ਦਸ ਦੇ ਅੰਦਰ ਇਹਦੀ ਸਥਾਪਨਾ, ਸੋ ਅੱਜ ਲਗਭਗ ਇੱਕ ਸੌ ਚੌਦਾਂ ਸਾਲ ਹੋ ਗਏ ਆ ਇਸ ਕੈਂਪਸ ਦੇ ਅੰਦਰ, ਜਿਹੜਾ ਲਗਾਤਾਰ ਕਿਸਾਨਾਂ ਨੂੰ ਅ, ਰੋਸ਼ਨੀ ਦਿੰਦਾ, ਉਹਨਾਂ ਨੂੰ ਅਗਵਾਈ ਦਿੰਦਾ ਅਤੇ ਜਿੱਥੇ ਹਰ ਸਾਲ ਅ, ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਆ ਕੇ ਵੱਖ ਵੱਖ ਤਰ੍ਹਾਂ ਦੀਆਂ ਜਿਹੜੀਆਂ ਉਹ ਫਸਲਾਂ ਨੇ, ਉਹਨਾਂ ਦੀ ਜਿਹੜੀ ਲੇਟੈਸਟ ਜਿਹੜੀ ਅ, ਮੈਂ ਸਮਝਦਾ ਵੀ ਉਹ ਬੀਜ ਨੇ, ਉਹਨਾਂ ਨੂੰ ਆ ਕੇ ਖੜ ਕੇ ਆਪਣੇ ਖੇਤਾਂ 'ਚ ਜਿਹੜੇ ਉਹ ਬੀਜਦੇ ਆ। ਸੋ ਅੱਜ gurdaspur ਦੇ ਅੰਦਰ ਜਿਹੜਾ ਕਿਸਾਨ ਮੇਲਾ, ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਤੁਸੀਂ ਦੇਖਿਆ ਸਾਡੇ ਕਿਸਾਨ ਵੀਰ ਆਏ ਨੇ। ਸੋ ਅ, ਜਿੱਥੇ ਕਿਸਾਨ ਆਏ ਨੇ, ਉੱਥੇ ਅ, ਖੇਤੀਬਾੜੀ ਦੇ ਵਿਗਿਆਨੀ ਜਿਹੜੇ ਅ, ਜਿਨ੍ਹਾਂ ਨੇ ਅੱਜ ਉੱਥੇ ਤਕਰੀਰਾਂ ਕੀਤੀਆਂ, ਵਿਚਾਰ ਸਾਂਝੇ ਕੀਤੇ ਆ, ਵੀ ਕਿਸਾਨ ਨੂੰ ਇੱਕ ਅਗਵਾਈ ਦਿੱਤੀ ਆ। ਸੋ ਮੈਂ ਸਮਝਦਾ ਕਿ ਇਹ ਬੜਾ ਅ, ਇਤਿਹਾਸਕ ਮੇਲਾ, ਅ, ਸਾਡਾ ਇਤਿਹਾਸਕ ਜ਼ਿਲ੍ਹਾ gurdaspur ਔਰ ਅ, ਏਡੀ ਵੱਡੀ ਗਿਣਤੀ 'ਚ ਕਿਸਾਨਾਂ ਦਾ ਇੱਥੇ ਆਉਣਾ ਇਹ ਸਾਬਤ ਕਰਦਾ ਆ ਕਿ ਇਸ ਕੇਂਦਰ ਦਾ ਜਿਹੜਾ, ਇਸ ਕੇਂਦਰ ਦੇ ਪ੍ਰਤੀ ਜਿਹੜਾ ਮਤਲਬ ਕਿਸਾਨਾਂ ਦੇ ਅੰਦਰ ਮੋਹ ਹੈ, ਜਿਹੜੀ ਉੱਥੋਂ ਉਹਨਾਂ ਨੂੰ ਅਗਵਾਈ ਮਿਲਦੀ ਹੈ, ਉਹ ਉਹ ਇਹ ਦਰਸਾਉਂਦੀ ਹੈ ਕਿ ਅੱਜ ਉਹ ਵੱਡੀ ਗਿਣਤੀ 'ਚ ਆਇਆ। ਸੋ ਅ, ਲਗਾਤਾਰ ਪੰਜਾਬ ਦੇ ਅੰਦਰ ਜਿਹਨੂੰ ਆਪਾਂ ਅ, ਮਾਨਯੋਗ ਮੁੱਖ ਮੰਤਰੀ ਜੀ ਰੰਗਲਾ ਪੰਜਾਬ ਬਣਾਉਣ ਦੀ ਜਦੋਂ ਚਰਚਾ ਕਰਦੇ ਆ, ਤੇ ਉਹਨਾਂ ਵਿੱਚ ਇੱਕ ਰੰਗ ਸਾਡਾ ਮੇਜਰ ਰੰਗ ਖੇਤੀਬਾੜੀ ਦਾ ਆ। ਸੋ ਅ, ਖੇਤੀਬਾੜੀ ਨੂੰ ਲੈ ਕੇ ਜਿਹੜੀਆਂ ਵਰਤਮਾਨ ਚੁਣੌਤੀਆਂ ਨੇ, ਉਹਨਾਂ ਦੇ ਉੱਤੇ ਵਿਚਾਰਾਂ, ਤਕਰੀਰਾਂ, ਸੋ ਇਹ ਕਿਸਾਨ ਸਰਕਾਰ ਮਿਲਣੀਆਂ ਮੈਂ ਸਮਝਦਾ ਜਿਹੜੀਆਂ ਮਾਨਯੋਗ ਮੁੱਖ ਮੰਤਰੀ ਜੀ ਨੇ ਸ਼ੁਰੂ ਕੀਤੀਆਂ ਨੇ, ਚਾਹੇ ਉਹ ਹੋਣ, ਚਾਹੇ ਸਾਡੇ ਕਿਸਾਨ ਮੇਲੇ ਹੋਣ, ਇਹ ਅ, ਕਿਸਾਨੀ ਨੂੰ ਸਮੇਂ ਦੀ ਹਾਣ ਦੀ ਬਣਾਉਣਾ, ਚਾਹੇ ਅ, ਉਹਦੇ ਅੰਦਰ ਖੇਤੀ ਵਿਭਿੰਨਤਾ ਦਾ ਸਵਾਲ ਹੋਵੇ, ਚਾਹੇ ਸਹਾਇਕ ਧੰਦਿਆਂ ਦਾ ਸਵਾਲ ਹੋਵੇ, ਚਾਹੇ ਜਿਹੜੇ ਸਾਡੇ ਸੰਦ ਨੇ ਉਹਨਾਂ ਦੀ ਅਪਡੇਟ ਦਾ ਸਵਾਲ ਹੋਵੇ, ਸੋ ਇਹ ਸਾਰਾ ਕੁਝ ਮਤਲਬ ਜਿਹੜਾ ਆ ਸਾਨੂੰ ਅ, ਕਿਸਾਨੀ ਦੇ ਅੰਦਰ ਅਪਡੇਟ ਕਰਦਾ। ਸੋ ਨਵੇਂ ਨਵੇਂ ਬੀਜ, ਕਿਉਂਕਿ gurdaspur ਦੇ ਅੰਦਰ ਗੰਨੇ ਦੀ ਜਿਹੜੀ ਆ ਉਹ ਕਾਸ਼ਤ ਵੀ ਬਹੁਤ ਵੱਡੀ ਪੱਧਰ 'ਤੇ ਹੁੰਦੀ ਆ। ਸੋ ਪਿਛਲੇ ਦਿਨਾਂ ਦੇ ਦੌਰਾਨ ਜਿਸ ਤਰ੍ਹਾਂ ਪਨਿਆੜ ਦੇ ਅੰਦਰ ਮਿਲ ਨੂੰ ਅਪਗ੍ਰੇਡ ਕੀਤਾ ਗਿਆ, ਉਹਦੀ ਕਪੈਸਿਟੀ ਵਧਾਈ ਗਈ ਆ। ਸੋ ਲਗਾਤਾਰ gurdaspur ਜ਼ਿਲ੍ਹੇ ਦੇ ਅੰਦਰ ਕਿਸਾਨੀ ਧੰਦੇ ਨੂੰ ਲੈ ਕੇ, ਕਿਸਾਨੀ ਕਿੱਤੇ ਨੂੰ ਲੈ ਕੇ ਜਿਹੜੀਆਂ ਉਹ ਵੰਨ ਸੁਵੰਨੀਆਂ ਯੋਜਨਾਵਾਂ ਨੇ, ਉਹ ਕਿਸਾਨਾਂ ਦੇ ਸਨਮੁਖ ਰੱਖੀਆਂ ਜਾਂਦੀਆਂ ਆ। ਸੋ ਅੱਜ ਪਾਣੀ ਬਚਾਉਣ ਦੀ ਜਿਵੇਂ ਲੋੜ ਹੈ, ਪਾਣੀ ਬਚਾਉਣ ਦੇ ਲਈ ਜਿੱਦਾਂ ਯਤਨ ਕੀਤੇ ਜਾ ਰਹੇ ਆ। ਸੋ ਖਾਸ ਕਰਕੇ ਇਸ ਵੇਲੇ ਪੰਜਾਬ ਦੇ ਅੰਦਰ ਜਿਹੜਾ ਸੋਲਰ ਸਿਸਟਮ ਹੈ, ਉਹਦੇ ਅੰਦਰ ਬਹੁਤ ਵੱਡੀ ਸਬਸਿਡੀ ਜਿਹੜੀ ਉਹ ਦਿੱਤੀ ਜਾ ਰਹੀ ਹੈ। ਸੱਠ ਪਰਸੈਂਟ ਜਿਹੜੀ ਸਬਸਿਡੀ ਹੈ ਉਹ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ ਔਰ ਜਿਹੜੇ ਅਨੁਸੂਚਿਤ ਜਾਤੀ ਦੇ ਕਿਸਾਨ ਨੇ, ਉਹਨਾਂ ਨੂੰ ਅੱਸੀ ਪਰਸੈਂਟ ਸਬਸਿਡੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਸੋ ਮਲਟੀ ਕਿਸਮ ਦੀਆਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਯੋਜਨਾਵਾਂ ਨੇ ਖੇਤੀ ਨੂੰ ਲੈ ਕੇ, ਖੇਤੀ ਨੂੰ ਪ੍ਰਫੁੱਲਤ ਕਰਨ ਦੀ ਭਾਵਨਾ ਦੇ ਰੂਪ 'ਚ, ਉਹਨਾਂ ਦਾ ਕਿਸਾਨ ਵੱਡੀ ਪੱਧਰ 'ਤੇ ਇੱਥੇ ਆ ਕੇ ਫਾਇਦਾ। ਬੇਸਿਕਲੀ ਦੇਖੋ, ਪੰਜਾਬ ਦੇ ਅੰਦਰ ਸਪੇਸ ਨੂੰ ਲੈ ਕੇ ਉਹਨਾਂ ਦੀ ਇੱਕ ਚਿੰਤਾ ਸੀਗੀ। ਸੋ ਮੈਂ ਪਿਛਲੇ ਦਿਨੀ ਸਾਡੇ ਮਾਨਯੋਗ ਜੂਨੀਅਰ ਮਿਨਿਸਟਰ ਸਾਹਿਬ ਨੂੰ ਮੈਂ ਆਪ ਮਿਲਿਆ ਸੀਗਾ। ਸੋ ਅਸੀਂ ਦੋ ਗੱਲਾਂ ਉਹਨਾਂ ਦੇ ਸਾਹਮਣੇ ਰੱਖੀਆਂ ਸੀਗੀਆਂ ਸਪੇਸ ਨੂੰ ਲੈ ਕੇ, ਕਿ ਇੱਕ ਤੇ ਜਿਹੜਾ ਉਹ ਐਕਸਪੋਰਟ ਦਾ ਜਿਹੜਾ ਕੰਮ ਉਹ ਸ਼ੁਰੂ ਕੀਤਾ ਜਾਵੇ, ਕਾਫੀ ਕਈ ਸਾਲਾਂ ਤੋਂ ਬੰਦ ਹੈ। ਸੈਕੰਡ, ਜਿਹੜਾ ਇਥਨੋਲ ਦੇ ਅੰਦਰ ਚੌਲ ਪੈਂਦੇ ਆ, ਤੁਸੀਂ ਉਹ ਉਸ ਪਾਸੇ ਗੱਲ ਤੋਰੀ ਜਾਵੇ। ਸੋ ਸਾਨੂੰ ਖੁਸ਼ੀ ਹੈ ਕਿ ਉਹਨਾਂ ਨੇ ਤੇਈ ਲੱਖ ਮੀਟ੍ਰਿਕ ਟਨ ਜਿਹੜੀ ਆ ਉਹ ਇਥਨੋਲ ਦੇ ਵਿੱਚ ਪਾਉਣ ਦੇ ਲਈ ਚੌਲਾਂ ਦੀ ਮਤਲਬ ਡਿਲੀਵਰੀ ਕਰਨ ਦਾ ਫੈਸਲਾ ਕੀਤਾ। ਦੋ ਲੱਖ ਮੀਟ੍ਰਿਕ ਟਨ ਜਿਹੜਾ ਆ ਐਕਸਪੋਰਟ ਕਰਨ ਦਾ ਉਹਨਾਂ ਨੇ ਮਲੇਸ਼ੀਆ ਨੂੰ ਉਹ ਵੀ ਨਿਰਣਾ ਕੀਤਾ। ਸੋ ਲਗਭਗ ਪੱਚੀ ਲੱਖ ਮੀਟ੍ਰਿਕ ਟਨ ਜਿਹੜੀ ਆ ਉਹ ਜਦੋਂ ਝੋਨਾ ਪੰਜਾਬ ਦੇ ਵਿੱਚੋਂ ਮਤਲਬ ਆਪਣਾ ਚੱਕਿਆ ਜਾਣਾ, ਤੇ ਇਹਦੇ ਨਾਲ ਕਿਉਂਕਿ ਇਹ ਸੀਜ਼ਨ ਦਸੰਬਰ 'ਚ ਸ਼ੁਰੂ ਹੁੰਦਾ, ਜਿਹੜੀ ਮਿਲਿੰਗ ਆ ਉਹ ਦਸੰਬਰ 'ਚ ਸ਼ੁਰੂ ਹੋਣੀ ਆ। ਸੋ ਕਿਸੇ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ।
ਪਰ ਸ਼ੈਲਰ ਮਾਰ ਕਹਿੰਦੇ ਸੀ ਝੋਨਾ ਲਵਾਉਣਾ ਹੀ ਨਹੀਂ।
ਲਾਣਾ, ਤੁਸੀਂ ਚਿੰਤਾ ਨਾ ਕਰੋ। ਪੰਜਾਬ ਸੈਲਰ ਵਾਲੇ ਵੀ ਆਪਣੇ ਆ, ਕੋਈ ਬੇਗਾਨੇ ਨਹੀਂ। ਸੋ ਬੇਸਿਕਲੀ ਇਹ ਇਸ ਇਹ ਇਹ ਸਵਾਲ ਕੇਂਦਰ ਨਾਲ ਜੁੜਦਾ ਹੈ, ਕਿਉਂਕਿ ਐਫ ਸੀ ਆਈ ਕੇਂਦਰ ਦਾ ਅਦਾਰਾ ਆ। ਸੋ ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਕੇਂਦਰ ਸਰਕਾਰ ਨੂੰ ਵੀ ਤੁਸੀਂ ਇਹ ਸਪੇਸ ਦਾ ਕੰਮ ਇਹਨੂੰ ਥੋੜ੍ਹਾ ਤੇਜ਼ ਕਰੋ, ਤਾਂ ਜੋ ਜਿਹੜੇ ਸੀਜ਼ਨ ਦੇ ਅੰਦਰ ਕੋਈ ਦਿੱਕਤ ਨਾ ਆਵੇ, ਤਾਂ ਮੈਨੂੰ ਲੱਗਦਾ ਵੀ ਸਾਡਾ ਵਧੀਆ ਹੋ ਜਾਊਗਾ।
ਸਰ
ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਸ੍ਰੀ Arvind Kejriwal ਜੀ ਦੇ ਇਸ ਸਾਹਸ ਦਾ, ਉਹਨਾਂ ਦੇ ਤਿਆਗ ਦਾ ਸਤਿਕਾਰ ਕਰਦਾ, ਉਹਨਾਂ ਨੂੰ ਐਪਰੀਸ਼ੀਏਟ ਕਰਦਾ। ਔਰ ਦੇਸ਼ ਦੇ ਅੰਦਰ ਇੱਕ ਐਸੇ ਪੋਲੀਟੀਸ਼ੀਅਨ ਹੈ ਜਿਹੜੇ ਜਿਨ੍ਹਾਂ ਨੇ ਆਪਣੇ ਆਪ ਨੂੰ ਲੋਕਾਂ ਦੀ ਕਚਹਿਰੀ 'ਚ ਪੇਸ਼ ਕਰਤਾ ਵੀ ਇਹ ਲੋਕ ਫੈਸਲਾ ਕਰਨ ਵੀ ਕੇਜਰੀਵਾਲ ਸਾਹਿਬ ਮਤਲਬ ਉਹਨਾਂ ਨੂੰ ਮੁੱਖ ਮੰਤਰੀ ਚਾਹੀਦੇ ਨੇ, ਉਹ ਇਮਾਨਦਾਰ ਨੇ ਕਿ ਜਾਂ ਕੀ ਨੇ ਉਹ। ਸੋ ਇਸ ਕਰਕੇ ਬਹੁਤ ਕੁਝ ਕੀਤਾ ਜਾ ਰਿਹਾ, ਬਹੁਤ ਕੁਝ ਪਲਾਨ ਹੁੰਦਾ, ਮਤਲਬ ਕਿ ਇਸ ਤਰ੍ਹਾਂ ਸੀ ਬੀ ਆਈ ਨੇ ਈ ਡੀ ਦੁਆਰਾ ਜ਼ਮਾਨਤ ਦੇਣ ਤੋਂ ਬਾਅਦ ਇਮੀਡੀਏਟਲੀ ਕੇਸ ਕੀਤਾ, ਤੇ ਮਾਨਯੋਗ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਆ ਵੀ ਇਹਨਾਂ ਏਜੰਸੀਆਂ ਨੂੰ ਪਿੰਜਰੇ ਦੇ ਤੋਤੇ ਨਹੀਂ ਬਣਾਉਣਾ ਚਾਹੀਦਾ ਸਰਕਾਰਾਂ ਨੂੰ। ਸੋ ਮੈਨੂੰ ਲੱਗਦਾ ਆ ਕਿ ਉਹਨਾਂ ਦਾ ਜਿਹੜਾ ਤਿਆਗ ਆ ਬਹੁਤ ਵੱਡਾ ਹਿਸਟੋਰੀਕਲ ਫੈਸਲਾ, ਬਾਕੀ ਸਿਆਸਤਦਾਨਾਂ ਨੂੰ ਵੀ ਇਹ ਤੋਂ ਸਿੱਖਣਾ ਚਾਹੀਦਾ। ਔਰ ਜਿਹੜਾ ਮੈਡਮ ਆਤਿਸ਼ੀ ਨੂੰ ਅ, ਦਿੱਲੀ ਦੀ ਮੁੱਖ ਮੰਤਰੀ ਬਣਾਇਆ, ਇਹ ਵੀ ਆਪਣੇ ਆਪ 'ਚ ਇਤਿਹਾਸਕ ਹੈ। ਜਿਹੜੀ ਆਪਾਂ ਵੂਮਨ ਇੰਪਾਵਰਮੈਂਟ ਦੀ ਗੱਲ ਕਰਦੇ ਹਾਂ, ਇਹ ਉਹਦੇ ਵਾਲੇ ਪਾਸੇ ਇੱਕ ਬਹੁਤ ਵੱਡਾ ਕਦਮ ਆ ਔਰ ਬੜੇ ਉਹ ਅ, ਸਾਹਸੀ ਨੇ, ਸੂਝਵਾਨ ਨੇ ਤੇ ਦਿੱਲੀ ਦੇ ਲੋਕਾਂ ਨੂੰ ਬੈਟਰ ਅਗਵਾਈ ਦੇਣਗੇ।
ਰਵਨੀਤ ਬਿੱਟੂ ਬੜੇ ਬਿਆਨ ਦੇ ਰਹੇ।
ਮੈਂ ਬਿਲਕੁਲ ਰਵਨੀਤ ਬਿੱਟੂ ਦੇ ਬਿਆਨਾਂ ਨਾਲ ਸਹਿਮਤ ਨਹੀਂ। ਕਿਸੇ ਨੂੰ ਇਸ ਕਿਸਮ ਦਾ ਅ, ਅ, ਐਲਾਨ ਕਰ ਦੇਣਾ ਵੀ ਉਹ ਅੱਤਵਾਦੀ ਹੈ, ਇਹ ਰੋਂਗ ਐਟੀਟਿਊਡ।
gurdaspur ਜ਼ਿਲ੍ਹੇ ਵਿੱਚ ਬੜੀ ਮਾਣ ਵਾਲੀ ਗੱਲ ਹੈ ਕਿ ਅ, ਪੰਜਾਬ ਸਰਕਾਰ ਦੁਆਰਾ ਯੂਨੀਵਰਸਿਟੀ ਰਾਹੀਂ ਇੱਥੇ ਕਿਸਾਨ ਮੇਲਾ ਲਗਾਇਆ ਗਿਆ ਹੈ ਔਰ ਇਸ ਕਿਸਾਨ ਮੇਲੇ ਦੇ ਵਿੱਚ ਹਜ਼ਾਰਾਂ ਕਿਸਾਨ ਜਿਹੜੇ ਨੇ ਉਹ ਇੱਥੇ ਆਏ ਨੇ ਔਰ ਅ, ਯੂਨੀਵਰਸਿਟੀ ਦੁਆਰਾ ਜਿਹੜੇ ਨਵੇਂ ਨਵੇਂ ਤਕਨੀਕ ਦੇ ਨਾਲ ਉਹਨਾਂ ਦੀਆਂ ਫਸਲਾਂ ਦੇ ਸੰਬੰਧੀ ਬੀਜ, ਉਹਨਾਂ ਦੇ ਹੋਰ ਸਾਜੋ ਸਮਾਨ ਜਿਹੜੇ ਕਿਸਾਨਾਂ ਦੇ ਉਹ ਇੱਥੇ ਰੱਖੇ ਗਏ ਨੇ। ਸੋ ਸਾਰੇ ਅ, ਕਿਸਾਨ ਵੀ ਨਵੀਂ ਤਕਨੀਕ ਨਾਲ ਜੁੜਨਾ ਚਾਹੁੰਦੇ ਨੇ ਔਰ ਸਰਕਾਰ ਵੀ ਚਾਹੁੰਦੀ ਹੈ ਕਿ ਇਹਨਾਂ ਕਿਸਾਨਾਂ ਨੂੰ ਇਹ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਜਿਹੜੀਆਂ ਨਵੇਂ ਯੁੱਗ ਦੀਆਂ ਉਹਨਾਂ ਨੂੰ ਦਿੱਤੀਆਂ ਜਾਣ। ਸੋ ਅ, ਕਿਸਾਨ ਖੁਸ਼ ਨੇ ਔਰ ਅ, ਸਰਕਾਰ ਦੇ ਵੀ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਅ, ਜਿਨ੍ਹਾਂ ਦੇ ਯੋਗ ਅਗਵਾਈ ਦੇ ਵਿੱਚ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਆ ਕਿ ਕਿਸਾਨਾਂ ਨੂੰ ਕਿਵੇਂ ਖੁਸ਼ਹਾਲ ਰੱਖਿਆ ਜਾਵੇ, ਉਹਨਾਂ ਦੇ ਬਿਹਤਰੀ ਵਾਸਤੇ ਜੋ ਵੀ ਅ, ਚੰਗੇ ਤੋਂ ਚੰਗੇ ਮਸ਼ੀਨਰੀ ਹੈ, ਚੰਗੇ ਤੋਂ ਚੰਗੇ ਬੀਜ ਨੇ, ਉਹਨਾਂ ਨੂੰ ਉਪਲਬਧ ਕਰਵਾਏ ਜਾਣ। ਸੋ ਅੱਜ ਸਾਡੇ ਨਾਲ ਸਾਡੇ ਸਤਿਕਾਰਯੋਗ ਅ, ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਵੀ ਐਜ਼ ਏ ਮੁੱਖ ਮਾ- ਮਹਿਮਾਨ ਦੇ ਤੌਰ ਤੇ ਉੱਥੇ ਸ਼ਾਮਲ ਹੋਏ ਨੇ। ਸੋ ਮੈਂ ਸਾਰੇ ਅ, ਕਿਸਾਨਾਂ ਨੂੰ ਅਪੀਲ ਕਰਦਾ ਕਿ ਜਿਵੇਂ ਅ, ਅਸੀਂ ਅ, ਟਿਊਬਵੈੱਲਾਂ ਦਾ ਪਾਣੀ ਵਰਤਦੇ ਹਾਂ, ਇਹਦੇ ਨਾਲ ਨਾਲ ਅਸੀਂ ਅ, ਮਾਨਯੋਗ ਮੁੱਖ ਮੁੱਖ ਮੰਤਰੀ ਸਰ ਨੇ ਜੋ ਨਹਿਰਾਂ ਦਾ ਪਾਣੀ ਟੇਲ ਤੱਕ ਪਹੁੰਚਾਇਆ, ਤੋ ਨਹਿਰਾਂ ਦੇ ਪਾਣੀ ਨੂੰ ਅ, ਵੱਧ ਤੋਂ ਵੱਧ ਵਰਤੋਂ ਕਰਨ ਤਾਂ ਜੋ ਜ਼ਮੀਨ ਦਾ ਹੇਠਲੇ ਪੱਧਰ ਦਾ ਪਾਣੀ ਜਿਹੜਾ ਉਹ ਅ, ਉਹਨੂੰ ਘੱਟ ਬਾਹਰ ਕੱਢਿਆ ਜਾਵੇ ਔਰ ਜਿਹੜਾ ਨਹਿਰਾਂ ਦਾ ਪਾਣੀ ਆ ਉਹ ਵਰਤੋਂ ਵਿੱਚ ਲਿਆਂਦਾ ਜਾ ਸਕੇ।